ਗौ ਮਾਤਾ, ਰਾਸ਼ਟਰ ਮਾਤਾ, ਰਾਸ਼ਟਰ ਮਾਤਾ, ਰਾਸ਼ਟਰ ਮਾਤਾ, ਰਾਸ਼ਟਰ ਮਾਤਾ, ਗौ ਮਾਤਾ, ਰਾਸ਼ਟਰ ਮਾਤਾ, ਗौ ਮਾਤਾ ਕੀ ਜੈ।
Gau Insaf Morcha ਅਤੇ Shiv Sena Hindustan ਵੱਲੋਂ ਡੀਸੀ ਦਫ਼ਤਰ ਮੋਹਾਲੀ ਦੇ ਬਾਹਰ ਗਊ ਹੱਤਿਆ ਦੀ ਰੋਕ ਲਈ ਕੀਤਾ ਗਿਆ ਪ੍ਰਦਰਸ਼ਨ। ਇਸ ਮੌਕੇ ਤੇ Shiv Sena Hindustan ਅਤੇ ਗਊ ਰਕਸ਼ਾ ਦਲ ਦੇ ਕਈ ਨੁਮਾਇੰਦਿਆਂ ਵੱਲੋਂ ਹਿੱਸਾ ਲਿੱਤਾ ਗਿਆ। ਥੋੜ੍ਹੀ ਦੇਰ ਬਾਅਦ ਐਸਡੀਐਮ ਦਮਨਪ੍ਰੀਤ ਕੌਰ ਵੱਲੋਂ ਗਿਆਪਨ ਵੀ ਲੈ ਲਿੱਤਾ ਗਿਆ ਅਤੇ ਸੁਨਿਸ਼ਚਿਤ ਕੀਤਾ ਕਿ ਜਲਦ ਤੋਂ ਜਲਦ ਉਹਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ।
साधु संत मुनियों की प्यारी गौ माँ।
संकटों में आज है हमारी गौ माँ।
संकटों में आज है हमारी गौ माँ।
कामधेनु नंदनी दुलारी गौ माँ।
ਜਿੰਨੇ ਵੀ ਗਊ ਪ੍ਰੇਮੀ ਲੋਕ ਹੈ, ਉਹ ਇੱਥੇ ਅੱਜ ਇਕੱਠਾ ਹੋਏ ਹੈ। ਚਾਹੇ ਇਹਦੇ ਵਿੱਚ ਸ਼ਿਵ ਸੈਨਿਕ ਹੈ, ਚਾਹੇ ਵਿਸ਼ਵ ਹਿੰਦੂ ਪਰਿਸ਼ਦ ਹੈ, ਚਾਹੇ ਹੋਰ ਆਪਣਾ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਤੋਂ ਹੈ, ਸਾਡੇ ਆਚਾਰਿਆ ਜੀ ਆਏ ਹੋਏ ਹੈ। ਸਾਰੇ ਜਿੰਨੇ ਵੀ ਗਊ ਪ੍ਰੇਮੀ ਹੈ, ਅੱਜ ਸਾਰੇ ਇੱਥੇ ਇਕੱਠੇ ਹੋਏ ਹੈ। ਇਹਦਾ ਇਕੱਠੇ ਹੋਣ ਦਾ ਸਾਡਾ ਕਾਰਨ ਇੱਕ ਇਹ ਹੈ ਬਈ ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਗਊ ਹੱਤਿਆ ਕੀਤੀ ਜਾ ਰਹੀ ਹੈ, ਗਊ ਵੰਸ਼ ਨੂੰ ਸ਼ਰੇਆਮ ਕਤਲ ਕੀਤਾ ਜਾ ਰਿਹਾ ਹੈ ਔਰ ਬੂਚੜ ਦੇ ਦਨਾਦਨ ਇੱਥੇ ਘੁੰਮ ਰਹੇ ਹੈ, ਉਹਨਾਂ ਨੂੰ ਕੋਈ ਪ੍ਰੋਪਰ ਸਜ਼ਾ ਨਹੀਂ ਮਿਲ ਰਹੀ। ਉਹਦੇ ਤਹਿਤ ਅੱਜ ਅਸੀਂ ਡੀਸੀ ਸਾਹਿਬ ਕੋਲ ਆਪਣਾ ਮੰਗ ਪੱਤਰ ਲੈ ਕੇ ਆਏ ਹਾਂ ਔਰ ਇਹ ਮੰਗ ਪੱਤਰ ਸਿਰਫ ਮੋਹਾਲੀ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਜਿੰਨੇ ਵੀ ਡੀਸੀਜ਼ ਹੈ, ਸਾਰਿਆਂ ਦੇ ਸਭ ਨੂੰ ਇਹ ਮੰਗ ਪੱਤਰ ਦਿੱਤੇ ਜਾ ਰਹੇ ਹੈ ਜੀ।
ਤੁਹਾਡੇ ਵੱਲੋਂ ਇਹ ਪਹਿਲਾਂ ਵੀ ਮਤਲਬ ਇੱਕ ਮੀਟਿੰਗ ਕਰਕੇ ਕਿਹਾ ਗਿਆ ਸੀਗਾ ਕਿ ਇੱਕ ਚੇਤਾਵਨੀ ਪੱਤਰ ਹੋਏਗਾ, ਮੈਮੋਰੈਂਡਮ ਨਹੀਂ ਹੈ। ਉਹਦੇ 'ਚ ਕੀ ਫਰਕ ਕੀ ਹੈ? ਚੇਤਾਵਨੀ ਪੱਤਰ ਕਿਉਂ ਕਿਹਾ ਜਾ ਰਿਹਾ ਹੈ?
ਚੇਤਾਵਨੀ ਪੱਤਰ ਇਸ ਕਰਕੇ ਹੈ ਵੀ ਅੱਜ ਅਸੀਂ ਹਲੇ ਇਹ ਮੁਹਿੰਮ ਅਸੀਂ ਇਹ ਸ਼ੁਰੂ ਕੀਤੀ ਹੈ। ਹੁਣ ਇਹ ਲਗਾਤਾਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਸਰਕਾਰ ਦੇ ਕੋਲ 2 ਸਾਲ ਹੈ ਹਜੇ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਗਊ ਹੱਤਿਆ ਤੇ ਪੂਰਨ ਤੌਰ ਤੇ ਪਾਬੰਦੀ ਲਾ ਦੇਵੇ, ਨਹੀਂ ਤਾਂ ਅਸੀਂ ਜਨ ਜਨ ਤੱਕ ਜਾਵਾਂਗੇ, ਹਿੰਦੂ ਸਮਾਜ ਨੂੰ ਜਾਗਰੂਕ ਕਰਾਂਗੇ, ਜਿਹੜੇ ਲੋਕ ਗਊ ਪ੍ਰੇਮੀ ਹੈ ਉਹਨਾਂ ਨੂੰ ਜਾਗਰੂਕ ਕਰਾਂਗੇ ਔਰ ਨੈਕਸਟ ਟਾਈਮ ਇਹ ਵਾਲੀ ਸਰਕਾਰ ਦੁਬਾਰਾ ਇੱਥੇ ਪੰਜਾਬ 'ਚ ਨਹੀਂ ਆਊਗੀ।
ਤੇ ਤੁਸੀਂ ਪੰਜਾਬ 'ਚ ਕਹਿ ਰਹੇ ਹੋ ਗਊ ਹੱਤਿਆ ਬਹੁਤ ਜ਼ਿਆਦਾ ਹੋ ਰਹੀ ਹੈ, ਕੋਈ ਪ੍ਰੋਪਰ ਕੋਈ ਜ਼ਿਲ੍ਹਾ ਹੈ ਕਿਸ ਜਗ੍ਹਾ ਤੇ ਜ਼ਿਆਦਾ ਹੋ ਰਹੀ ਹੈ? ਤੁਸੀਂ ਉਹ ਕੋਈ ਰਿਟਨ 'ਚ ਸ਼ਿਕਾਇਤ ਦੋਗੇ ਕਿਹੜੀ ਕਿਹੜੀ ਥਾਵਾਂ ਤੇ?
ਜੀ, ਅੱਜ ਅਸੀਂ ਆਪਣਾ ਮੰਗ ਪੱਤਰ ਲੈ ਕੇ ਆਏ ਹਾਂ। ਇਹਦੇ ਵਿੱਚ ਸਾਡੀਆਂ 10 ਜਿਹੜੀਆਂ ਹੈਗੀਆਂ ਪ੍ਰਮੁੱਖ ਸਾਡੀਆਂ ਮੰਗਾਂ ਹੈ। ਉਹਦੇ ਵਿੱਚ ਇੱਕ ਤਾਂ ਜਿਹੜਾ ਗਊ ਹੱਤਿਆ ਤੇ ਪੂਰਨ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੰਦ ਹੋਣੀ ਚਾਹੀਦੀ ਹੈ, ਬੈਨ ਲੱਗਣਾ ਚਾਹੀਦਾ ਹੈ। ਦੂਸਰੀ ਸਾਡੀ ਜਿਹੜੀ ਮੰਗ ਹੈ, ਉਹ ਮਹਾਰਾਸ਼ਟਰ ਦੇ ਵਿੱਚ ਜਿਵੇਂ ਗਊ ਮਾਤਾ ਨੂੰ ਰਾਜ ਮਾਤਾ ਦਾ ਦਰਜਾ ਦਿੱਤਾ ਗਿਆ ਹੈ, ਉਸੇ ਤਰਜ਼ ਤੇ ਪੰਜਾਬ ਸਰਕਾਰ ਨੂੰ ਵੀ ਗਊ ਮਾਤਾ ਨੂੰ ਹੈ ਜਿਹੜਾ ਉਹ ਰਾਜ ਮਾਤਾ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਤੀਸਰੀ ਸਾਡੀ ਜਿਹੜੀ ਮੰਗ ਹੈ, ਉਹ ਹੈਗੀ ਹੈ ਵੀ ਜਿਹੜਾ 302 ਦਾ ਮੁਕੱਦਮਾ ਦਰਜ ਹੁੰਦਾ ਹੈ, ਕਿਉਂਕਿ ਗਊ ਮਾਤਾ ਹੈ ਜਿਹੜੀ, ਉਹ ਸਾਡੀ ਮਾਤਾ ਹੈ, ਅਸੀਂ ਉਹਨੂੰ ਮਾਤਾ ਦਾ ਦਰਜਾ ਦਿੰਨੇ ਆ। ਸੋ ਜਿਹੜਾ ਵੀ ਸਾਡੀ ਮਾਤਾ ਦਾ ਕਤਲ ਕਰਦਾ ਹੈ, ਉਹਦੇ ਤੇ 302 ਦਾ ਮੁਕੱਦਮਾ ਦਰਜ ਕਰਕੇ ਉਹਦੀ ਸਾਰੀ ਪ੍ਰਾਪਰਟੀ ਹੈ ਉਹ ਕੁਰਕ ਕੀਤੀ ਜਾਣੀ ਚਾਹੀਦੀ ਹੈ ਔਰ ਜਿਹੜੇ ਸਾਧਨਾਂ ਦੇ ਰਾਹੀਂ ਉਹ ਲੋਕ ਆ ਕੇ ਉੱਥੇ ਗਊ ਮਾਤਾ ਦਾ ਕਤਲ ਕੀਤਾ, ਉਹ ਸਾਰੀ ਦੀ ਸਾਰਾ ਉਹ ਕੇਸ ਦੇ ਵਿੱਚ ਉਹ ਇਨਵੋਲਵ ਹੋਣਾ ਚਾਹੀਦਾ ਹੈ। ਚੌਥੀ ਮੰਗ ਜਿਹੜੀ ਸਾਡੀ ਹੈਗੀ ਹੈ, ਉਹ ਹੈਗੀ ਹੈ ਵੀ ਜਿਹੜਾ ਕਾਓ ਸੈਸ ਇਕੱਠਾ ਕੀਤਾ ਜਾਂਦਾ ਹੈ, ਉਸ ਕਾਓ ਸੈਸ ਦਾ ਕੀ ਬਣਦਾ ਹੈ, ਕਿੱਥੇ ਜਾਂਦਾ ਹੈ, ਕੁਝ ਨਹੀਂ ਪਤਾ। ਉਹਨੂੰ ਮਹੀਨੇ ਮਹੀਨੇ ਬਾਅਦ ਉਹਨੂੰ ਜਨਤਕ ਕੀਤਾ ਜਾਵੇ ਔਰ ਜਿਹੜੇ ਪ੍ਰਾਈਵੇਟ ਐਨਜੀਓ ਹੈ ਜਾਂ ਜਿਹੜੀਆਂ ਸਰਕਾਰੀ ਗਊਸ਼ਾਲਾਵਾਂ ਹੈ, ਉਹਨਾਂ ਨੂੰ ਉਹ ਪੈਸਾ ਦਿੱਤਾ ਜਾਵੇ। ਨੰਬਰ 5 ਤੇ ਹੈ ਸਾਡਾ ਇੱਕ ਪੰਜਾਬ ਦੇ ਵਿੱਚ ਕਾਓ ਪ੍ਰੋਟੈਕਸ਼ਨ ਸੈੱਲ ਬਣਨਾ ਚਾਹੀਦਾ ਹੈ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਵਿੱਚ ਇੱਥੇ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਜਿਹੜੇ ਪ੍ਰਾਈਵੇਟ ਲੋਕ ਹੈ, ਜਿਹੜੇ ਗਊ ਪ੍ਰੇਮੀ ਹੈ, ਉਹ ਨਾਲ ਹੋ ਕੇ, ਪੁਲਿਸ ਦੇ ਨਾਲ ਹੋ ਕੇ ਇਹਨਾਂ ਬੁੱਚੜਾਂ ਤੇ ਨੱਥ ਪਾਣ। ਅਗਲਾ ਸਾਡਾ ਜਿਹੜਾ ਹੈਗਾ, ਜਿੰਨੀਆਂ ਵੀ ਗੋਚਰ ਭੂਮੀ ਹੈ, ਗੋਚਰ ਭੂਮੀ ਚਾਹੇ ਉਹ ਹਰ ਇੱਕ ਪਿੰਡਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਗੋਚਰ ਭੂਮੀ ਉਹ ਬੜੇ ਬੜੇ ਬਿਲਡਰਾਂ ਨੇ ਜਾਂ ਹੋਰ ਬੜੇ ਬੜੇ ਲੋਕਾਂ ਨੇ ਦਬਾ ਲਈਆਂ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਉਹ ਗੋਚਰ ਭੂਮੀ ਹੈ, ਉਸ ਗੋਚਰ ਭੂਮੀ ਨੂੰ ਖਾਲੀ ਕਰਵਾਇਆ ਜਾਵੇ ਔਰ ਜਿੰਨੇ ਵੀ ਸਾਡਾ ਗਊ ਵੰਸ਼ ਆਲੇ ਦੁਆਲੇ ਘੁੰਮ ਰਿਹਾ ਹੈ, ਬੇਸਹਾਰਾ ਹੈ, ਉਹਨਾਂ ਨੂੰ ਸਹਾਰਾ ਦਿੱਤਾ ਜਾਵੇ, ਉੱਥੇ ਰੱਖਿਆ ਜਾਵੇ। ਔਰ ਸੱਤਵੀਂ ਸਾਡੀ ਜਿਹੜੀ ਮੰਗ ਹੈ, ਉਹ ਪੰਜਾਬ ਦੇ ਜਿੰਨੇ ਵੀ ਸਾਡੇ ਪ੍ਰਾਚੀਨ ਸਾਡੇ ਹਿੰਦੂ ਮੰਦਿਰ ਹੈ, ਉਹਨਾਂ ਮੰਦਿਰਾਂ ਦੇ ਵਿੱਚ ਜਿਹੜਾ ਚੜ੍ਹਾਵਾ ਚੜ੍ਹਾਇਆ ਜਾ ਰਿਹਾ ਹੈ, ਉਹ ਚੜ੍ਹਾਵਾ ਸਰਕਾਰਾਂ ਦੇ ਕੋਲ ਚਲੇ ਜਾਂਦਾ ਹੈ। ਉਹ ਕਿਉਂ ਨਾ ਉਹ ਸਾਡੀ ਗਊ ਮਾਤਾ ਦੇ ਲਈ ਯੂਜ਼ ਹੋਵੇ। ਜਾਂ ਤਾਂ ਤੁਸੀਂ ਸਾਰਿਆਂ ਤੋਂ ਇਕੱਠਾ ਕਰੋ, ਤੁਸੀਂ ਕਿਸੇ ਹੋਰ ਸਮੁਦਾਇ ਤੋਂ ਤਾਂ ਇਕੱਠਾ ਕਰਦੇ ਨਹੀਂ। ਹਿੰਦੂਆਂ ਦੇ ਮੰਦਿਰਾਂ ਦਾ ਚੜ੍ਹਾਵਾ ਤੁਸੀਂ ਆਪਣੀਆਂ ਜੇਬਾਂ 'ਚ ਪਾ ਲੈਂਦੇ ਹੋ ਤੇ ਉਹ ਸਾਡਾ ਕਿਉਂ ਨਾ ਸਾਡੀ ਗਊ ਮਾਤਾ ਤੇ ਲੱਗੇ ਉਹ। ਠੀਕ ਹੈ ਜੀ। ਐਦਾਂ ਹੀ ਸਾਡੀਆਂ ਇੱਕ ਬੰਗਲਾਦੇਸ਼ ਦੇ ਜੋ ਹਿੰਦੂਆਂ ਤੇ ਜ਼ੁਲਮ ਹੋ ਰਿਹਾ ਹੈ, ਉਹਦੇ ਤੇ ਸਾਡਾ ਹੈ ਵੀ ਉਹਨਾਂ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਜਿੰਨੇ ਵੀ ਪੰਜਾਬ ਦੇ ਵਿੱਚ ਇਹ ਬੰਗਲਾਦੇਸ਼ੀ ਘੁਸਪੈਠੀਏ ਇੱਥੇ ਆ ਚੁੱਕੇ ਹੈ, ਇੱਥੇ ਵੜ ਗਏ, ਉਹਨਾਂ ਘੁਸਪੈਠੀਆਂ ਤੇ, ਉਹਨਾਂ ਤੇ ਤੁਰੰਤ ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ। ਔਰ ਜਿਹੜੇ ਗਊ ਹੱਤਿਆ ਦੇ ਇੱਕ ਸਾਡਾ ਹੋਰ ਇਹਦੇ ਚ ਮੁੱਦਾ ਹੈਗਾ, ਦੋ ਅਹਿਮ ਮੁੱਦੇ ਹੋਰ ਰਹਿ ਗਏ।
ਵੀ ਜਿਹੜਾ ਗਊ ਹੱਤਿਆ ਕਰਦਾ ਹੈ, ਉਹਦੇ ਤੇ 10 ਸਾਲ ਦੀ ਜਿਹੜੀ ਸਜ਼ਾ ਹੈ, ਉਹ ਵਿਧਾਨ ਸਭਾ ਦੇ ਵਿੱਚ ਪਾਰਿਤ ਹੋ ਚੁੱਕੀ ਹੈ ਔਰ ਉਹਦੀ ਰਾਜਪਾਲ ਨੇ ਨੋਟੀਫਿਕੇਸ਼ਨ ਵੀ ਕਰ ਦਿੱਤੀ ਹੈ। ਸੋ ਉਹਨੂੰ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ। ਔਰ ਇੱਕ ਜਿਹੜਾ ਗਊ ਮਾਤਾ ਦੇ ਸੰਬੰਧ ਦੇ ਵਿੱਚ ਇੱਕ ਬਹੁਤ ਅਹਿਮ ਮੁੱਦਾ ਜਿਹੜਾ ਰਹਿ ਗਿਆ, ਉਹ ਹੈਗਾ ਜਿਹੜਾ HF ਜਿਹੜਾ ਟੀਕਾ ਹੈ, ਉਹਨੂੰ ਬੈਨ ਕੀਤਾ ਜਾਵੇ ਤਾਂ ਕਿ ਅਸੀਂ ਜਿਹੜੀ ਸਾਡੀ ਦੇਸੀ ਗਊ ਮਾਤਾ ਹੈ, ਉਹਦੀ ਵਰਿੱਧੀ ਦੇ ਲਈ ਅਸੀਂ ਕੰਮ ਕਰੀਏ।
ਤੁਸੀਂ ਪੰਜਾਬ ਸਰਕਾਰ ਤੋਂ ਸਵਾਲ ਕਰ ਰਹੇ ਹੋ ਕਿ ਗਊ ਸੈਸ ਲਿਆ ਜਾਂਦਾ, ਉਹਦਾ ਹਿਸਾਬ ਦਿੱਤਾ ਜਾਵੇ, ਮੰਦਰਾਂ ਦਾ ਹਿਸਾਬ ਦਿੱਤਾ ਜਾਵੇ, ਤੇ ਪੰਜਾਬ ਸਰਕਾਰ ਨੇ ਗਊ ਸੇਵਾ ਕਮਿਸ਼ਨ ਵੀ ਬਣਾਇਆ ਹੋਇਆ। ਤੁਹਾਨੂੰ ਨਹੀਂ ਲੱਗਦਾ ਕਿ ਉਹ ਕਮਿਸ਼ਨ ਆਪਣਾ ਕੰਮ ਨਹੀਂ ਕਰ ਰਿਹਾ?
ਚਿੱਟਾ ਹਾਥੀ ਹੈ, ਬਿਲਕੁਲ ਚਿੱਟਾ ਹਾਥੀ ਹੈ, ਸੁੱਤੇ ਪਏ ਬੈਠੇ ਹੈ। ਲੋਕ ਸਾਨੂੰ ਕਾਲਾਂ ਕਰਦੇ ਆ, ਸਾਨੂੰ ਕਹਿੰਦੇ ਆ ਤੁਹਾਡੀ ਮਾਵਾਂ ਉੱਥੇ ਬੈਠੀਆਂ, ਉੱਥੇ ਬੈਠੀਆਂ। ਫਿਰ ਉਹਨਾਂ ਨੂੰ ਅਸੀਂ ਦੱਸਦੇ ਆ ਵੀ ਆਹ ਚਿੱਟਾ ਹਾਥੀ ਹੈ, ਇਹਨੂੰ ਤੁਸੀਂ ਜਾ ਕੇ ਆਵਾਜ਼ਾਂ ਮਾਰੋ। ਸਭ ਸੁੱਤੇ ਪਏ ਐ, ਜੇਬਾਂ ਦੇ ਵਿੱਚ ਆ ਰਿਹਾ ਧਨ ਰਾਸ਼ੀ ਆ ਰਹੀ ਹੈ, ਆਰਾਮ ਨਾਲ ਸੁੱਤੇ ਪਏ ਐ।
ਨਹੀਂ ਤੇ ਕਮਿਸ਼ਨ ਦੇ ਜਿਹੜੇ ਚੇਅਰਮੈਨ ਲੱਗੇ ਨੇ, ਮੈਂਬਰ ਲੱਗੇ ਨੇ, ਉਹ ਵੀ ਤਾਂ ਹਿੰਦੂ ਹੈ, ਜ਼ਿਆਦਾ ਕਰਕੇ ਹਿੰਦੂ ਨੇ, ਤੇ ਉਹਨਾਂ ਨੂੰ ਗਊ ਮਾਤਾ ਦਾ ਫਿਕਰ ਨਹੀਂ ਹੈ?
ਬਾਕੀ ਐਦਾਂ ਹੈ, ਕੁਝ ਇਹੋ ਜਿਹੇ ਸਰਕਾਰਾਂ ਦੇ ਵਿੱਚ ਬੰਦੇ ਬੈਠੇ ਐ ਜਿਨ੍ਹਾਂ ਦੀਆਂ ਅੱਜ ਵੀ ਇੰਟਰਵਿਊਜ਼ ਪਈਆਂ, ਜਿਹੜੇ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਸੀਗੇ, ਟਿੱਕੇ ਲਾ ਕੇ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਬਈ ਜਿੰਨੀਆਂ ਵੀ ਇਹ ਗਊ ਧਨ ਇੱਥੇ ਬਾਹਰ ਘੁੰਮ ਰਿਹਾ, ਉਹਨਾਂ ਨੂੰ ਜਿਸ ਦਿਨ ਸਾਡੀ ਸਰਕਾਰ ਆਈ ਬੁੱਚੜਖਾਨੇ 'ਚ ਭੇਜਾਂਗੇ। ਕੋਈ ਗੱਲ ਨਹੀਂ, ਸਮਾਂ ਥੋੜਾ ਹੀ ਰਹਿ ਗਿਆ ਹੈ, ਉਸ ਤੋਂ ਬਾਅਦ ਨਾਮ ਵੀ ਜਨਤਕ ਕਰਾਂਗੇ, ਸਾਰਾ ਲੇਖਾ ਇੱਥੇ ਹੀ ਇਹਨਾਂ ਨੂੰ ਦੇਣਾ ਪਏਗਾ ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ? ਆਚਾਰਿਆ ਜੀ ਅੱਜ ਪਹੁੰਚੇ ਹੋ।
मैं भागवत गंगोत्री विभूषित सुभाष शास्त्री कथावाचक।
ਜੀ।
बहुत ही मैं इस जो गौ माता की हत्या की गई है इसकी निंदा करता हूं और मैं भगवान श्री कृष्ण राम जी से ये प्रार्थना करता हूं कि प्रभु ये जब आपके धाम आएंगे तो इनको ऐसे योनि में आप भेजना कि जीवन भर ये उस नरक में ही उसकी यातना भोगे, क्योंकि हमारे यहाँ गौ माता गावा विश्वस्य मात्रा, गाय पूरी विश्व की माता है। और हमारे यहाँ जो भगवान राम श्री कृष्ण है, इनका अवतार हुआ ही विप्रदीन सुर संत हित लीन मनुज अवतार, निज इच्छा निर्मित तनु माया गुण को पार। भगवान राम और श्री कृष्ण का जो अवतार हुआ है ये गौ माता के लिए हुआ है। और हम आज इस भूधरा पर गौ माता के ऊपर जो अत्याचार हो रहा है, जो अतताई गौ माता को मार रहे हैं, भगवान अगले जन्म उन अतताइयों को ऐसी सजा दे कि जीवन भर वो नरक की यातना भोगे। क्योंकि हम हिंदुओं की गौ माता नहीं है, गावा विश्व मात्रा, गाय पूरी विश्व की माता है। और गौ माता में 33 कोटि देवी देवताओं का वास होता है।
जबकि भगवान श्री कृष्ण इस भूधरा पर केवल केवल गौ माता के लिए ही अवतारित हुए हैं। स्वयं भगवान श्री कृष्ण बंसी बजा करके गौ माता के पीछे जा करके गाय को चराते हैं। और आज हमें इतना बड़ा दुख हो रहा है कि हमारी गौ माता जो कि राष्ट्र की माता है, और भारत सरकार से, पंजाब सरकार से हमने कई बार निवेदन किया अपनी कथाओं के माध्यम से कि पंजाब सरकार गौ माता को राष्ट्र माता का दर्जा दे, जैसे कि वहां पे अपने महाराष्ट्र में हुआ है, राज्य माता का दर्जा मिला है। ऐसे हम चाहते हैं कि पंजाब सरकार भी गौ माता को जो है राज्य माता का दर्जा दे। और उसके बाद पूरे राज्य में जितने मुख्यमंत्री है, सबसे मैं निवेदन करता हूं कि आप अगर सच्चे सनातनी हैं, आप हिंदू हैं, तो आप गौ माता के प्रति सशक्त हो जाए और इन आतताइयों को फांसी की सजा दें और गौ माता को इन आतताइयों से मुक्त करवाएं। मैं सभी हिंदू समाज से निवेदन करता हूं कि आप जाग जाएं, जागने का वक्त आ गया है, सोने का वक्त नहीं है। जो जागत है सो पावत है और जो सोवत है सो खोवत है। इसलिए सोना नहीं है, हमको सबको जागना है। जैसा आज देख रहे हैं बांग्लादेश में कितना अत्याचार हिंदुओं पर हो रहा है, यहाँ पर भी हम चाहते हैं कि जितने बांग्लादेशी यहाँ आए हैं, पंजाब सरकार उनको यहाँ से बाहर निकाले, उनकी छानबीन हो, उनका आइडेंटिटी कार्ड चेक किया जाए, ताकि यहाँ हिंदू सुरक्षित रहे। आने वाले समय में हम लोगों के ऊपर ये कुछ भी कर सकते हैं। अब हमें तनिक भी इन लोगों पर कोई विश्वास नहीं करना चाहिए। और आपके चैनल के माध्यम से मैं निवेदन करना चाहता हूं पूरे हिंदू समाज से, पूरे सिख समाज से कि आप लोग आगे आएं और गौ माता के लिए, क्योंकि गुरु गोविंद सिंह जी ने गाय के लिए स्वयं ऐसा अभियान चलाया था, ये तुर्क मैं खपाऊं और गौ घात के दुख को मैं जगत से मिटाऊं। गुरु गोबिंद सिंह ने एक नारा दिया था कि जब तक इस धरती पर गौ माता का रक्त बह रहा है, तब तक ये देश सुखी नहीं रहेगा। इसलिए आपके चैनल के माध्यम से बताना चाहता हूं कि गौ माता को राज्य माता का दर्जा पंजाब सरकार दे और जिन आतताइयों ने हमारी गौ माता को मारा है, उनको फांसी की सजा दी जाए।
आप कितना जायज मानते हैं कि राजमाता का दर्जा मिल जाने से क्या गौ हत्या रुक जाएगी?
बिल्कुल रुकेगी। गाय हमारी माँ है। हम अपनी माँ को, जिस माँ ने हमें जन्म दिया है, उस माँ को हम सड़क पर नहीं भेज सकते हैं। एक माँ जन्म देने वाली है और एक माँ हमें दूध पिलाने वाली है। जिस बच्चे के भाग्य से माँ का साया हट जाता है, वो माँ गौ माता अपनी गोद में उस बच्चे को ले लेती है। इसलिए गाय हमारी माता है। इस देश में राष्ट्रीय ध्वज भी हमारा है, राष्ट्रपिता भी है, राष्ट्रीय पक्षी भी है, राष्ट्रीय चिन्ह भी है, लेकिन राष्ट्र माता इस देश में नहीं है। इसलिए पंजाब सरकार, भारत सरकार से निवेदन करते हैं कि गौ माता को राष्ट्र माता का दर्जा भारत सरकार भी दे और राज्य सरकार भी दे।
ਬਹੁਤ ਕਾਫੀ ਲੰਬਾ ਹੋ ਗਿਆ।
सर, क्या कहना चाहोगे? आज DC office पहुंचे हो आप लोग।
ਅੱਜ ਪੂਰੇ ਪੰਜਾਬ ਦੇ ਵਿੱਚ ਗੋ ਰਕਸ਼ਾ ਦੇ ਵਾਸਤੇ, ਗੋ ਦੇ ਵਾਸਤੇ ਜੋ ਸੰਘਰਸ਼ ਕਰਦੇ, ਜਿਹੜੇ ਸੰਗਠਨ ਸੰਘਰਸ਼ ਕਰਦੇ ਪਏ ਆ, ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਔਰ ਮੈਮੋਰੈਂਡਮ ਦੇਣ ਦਾ ਕਾਰਜਕ੍ਰਮ ਰੱਖਿਆ।
लाइव चल रहा है।
ਇਸੇ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਅਰਵਿੰਦ ਗੌਤਮ ਜੀ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਧਰਨਾ ਦਿੱਤਾ ਗਿਆ ਔਰ ਥੋੜੀ ਦੇਰ ਬਾਅਦ ਮੈਮੋਰੈਂਡਮ ਦਿੱਤਾ ਜਾਏਗਾ। ਤੁਹਾਨੂੰ ਸਾਰੀਆਂ ਮੰਗਾਂ ਦੱਸਤੀਆਂ ਅਰਵਿੰਦ ਗੌਤਮ ਜੀ ਨੇ ਵੀ ਸਾਡੀਆਂ ਕੀ ਕੀ ਮੰਗਾਂ, ਉਹ ਜਾ ਕੇ ਮੰਗਾਂ ਦੀ ਗੱਲ ਕਰਾਂਗੇ। ਔਰ ਮੈਂ ਅੱਜ ਹੀ ਮੈਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਨਾਲ ਸੰਬੰਧਿਤ ਹਾਂ। ਮੈਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦਾ ਪੰਜਾਬ ਦਾ ਮੈਂ ਅਧਿਅਕਸ਼ ਹਾਂ ਔਰ ਮੈਂ ਸ਼੍ਰੀ ਹਿੰਦੂ ਤਖਤ ਦਾ ਮੈਂ ਰਾਸ਼ਟਰੀ ਉਪਾਧਿਅਕਸ਼ ਦੀ ਜ਼ਿੰਮੇਵਾਰੀ ਹੈ ਮੇਰੀ। ਅੱਜ ਰਾਸ਼ਟਰੀ ਅਧਿਅਕਸ਼ ਜਿਹੜੇ ਪ੍ਰਵੀਨ ਜੀ ਹੈ, ਪ੍ਰਵੀਨ ਕੁਮਾਰ ਜੀ ਹੈ, ਉਹਨਾਂ ਨਾਲ ਅੱਜ ਮੇਰੀ ਸਵੇਰੇ ਗੱਲ ਹੋਈ ਸੀਗੀ। ਉਹਨਾਂ ਨੂੰ ਮੈਂ ਇਹ ਦੱਸਿਆ ਵੀ ਅੱਜ ਜਿਹੜਾ ਧਰਨਾ ਪੂਰੇ ਪੰਜਾਬ 'ਚ ਦਿੱਤਾ ਜਾ ਰਿਹਾ ਹੈ, ਪੂਰੇ ਪੰਜਾਬ ਦੇ ਵਿੱਚ ਪਵਨ ਗੁਪਤਾ ਜੀ ਸ਼ਿਵ ਸੈਨਾ ਦੇ ਜਿਹੜੇ ਪ੍ਰਮੁੱਖ ਹੈ ਉਹ ਔਰ ਸਤੀਸ਼ ਜੀ ਗੋ ਰਕਸ਼ਾ ਦਲ ਦੇ, ਇਹ ਪੂਰੇ ਪੰਜਾਬ ਦਾ ਕੰਮ ਦੇਖਦੇ ਪਏ ਆ, ਸਾਰੀ ਜਗ੍ਹਾ ਦਾ ਜਾਇਜ਼ਾ ਲੈ ਰਹੇ ਆ। ਮੇਰੀ ਜ਼ਿੰਮੇਵਾਰੀ ਇਹ ਲੱਗੀ ਹੈ ਕਿ ਅੱਜ ਮੈਂ ਇੱਕ ਲੈਟਰ ਜਿਹੜੀ ਹੈ ਮੈਂ ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ ਨੂੰ ਅੱਜ ਮੈਂ ਇੱਕ ਲੈਟਰ ਲਿਖਾਂਗਾ, ਈਮੇਲ ਪਾਵਾਂਗਾ, ਉਹਨਾਂ ਕੋਲ ਮਿਲਣ ਦਾ ਸਮੇਂ ਲਵਾਂਗਾ ਔਰ ਅਸੀਂ 4-5 ਬੰਦੇ ਦਾ ਜਿਹੜਾ ਡੈਲੀਗੇਸ਼ਨ ਹੈ ਔਰ ਜਿਹੜੀ ਇਹ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਵਿਤਕਰੇ ਹੋ ਰਹੇ ਆ ਉਹਦੀ ਜਾਣਕਾਰੀ, ਗਊ ਮਾਤਾ ਦੇ ਬਾਰੇ ਜਾਣਕਾਰੀ, ਉਹ ਸਾਰੀ ਜਾਣਕਾਰੀ ਅਸੀਂ ਦਵਾਂਗੇ। ਉਹਦੇ ਵਾਸਤੇ ਅੱਜ ਸ਼ੁਰੂਆਤ ਕੀਤੀ ਹੈ, ਬਾਕੀ ਅਗਲੇ ਤੋਂ ਸੰਘਰਸ਼ ਜਾਰੀ ਰਹੇਗਾ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਸਰ, ਤੁਸੀਂ ਜਿਹੜੇ ਹਿੰਦੂ ਸੰਗਠਨਾਂ ਦੇ ਨੁਮਾਇੰਦਿਆਂ ਦਾ ਨਾਂ ਲੈ ਰਹੇ ਹੋ, ਐਡੇ ਵੱਡੇ ਉਹ ਅਹੁਦੇਦਾਰ ਨੇ, ਲੇਕਿਨ ਅੱਜ ਉਹ ਮੋਹਾਲੀ ਜ਼ਿਲ੍ਹੇ 'ਚ ਇੱਥੇ ਹੀ ਰਹਿੰਦੇ ਆ। ਉਹਨਾਂ ਦੀ ਇੱਥੇ ਨਾ ਆਉਣ ਦਾ ਕੀ ਕਾਰਨ ਹੈ ਕਿ ਉਹਨਾਂ ਨੂੰ ਆਉਣਾ ਨਹੀਂ ਚਾਹੀਦਾ? ਗਊ ਮਾਤਾ ਦੀ ਗੱਲ ਕਰੋ, ਰਾਜ ਮਾਤਾ ਦੀ ਗੱਲ ਕਰੋ, ਪਰ ਉਹ ਨਜ਼ਰ ਅੰਦਾਜ਼ ਨੇ। ਕਿ ਉਹ ਅਖਬਾਰੀ 'ਚ ਹੀ, ਸਿਰਫ ਅਖਬਾਰ 'ਚ ਜਾਂ ਇਸ਼ਤਿਹਾਰਬਾਜ਼ੀ ਦੇ ਕੇ ਉੱਥੇ ਤੱਕ ਸੀਮਿਤ ਹੈ? ਉਹ ਲੋਕ ਆਉਣਾ ਨਹੀਂ ਚਾਹੁੰਦੇ?
ਮੈਨੂੰ ਨਹੀਂ ਲੱਗਦਾ।
ਕੀ ਕਾਰਨ ਉਹਨਾਂ ਦੀ ਮਜਬੂਰੀ ਕੀ ਹੈ?
ਜੇ ਜਿੰਨੇ ਵੀ ਸੰਗਠਨਾਂ ਦੇ ਪ੍ਰਮੁੱਖ ਹੈ, ਮੇਨ ਮੇਨ ਸੰਗਠਨਾਂ ਦੇ ਪ੍ਰਮੁੱਖ ਇੱਥੇ ਆ ਚੁੱਕੇ ਹੋਏ ਆ, ਉਹ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੈ, ਜਿਹੜੇ ਸਾਲਾਂ ਤੋਂ ਇਸ ਸੰਘਰਸ਼ ਵਿੱਚ ਕੰਮ ਕਰਦੇ ਪਏ ਆ, ਉਹ ਸਾਰੇ ਦੇ ਸਾਰੇ ਉਹਨਾਂ ਦੇ ਪ੍ਰਮੁੱਖ ਆਏ ਆ। ਮੇਰੀ ਜਾਣਕਾਰੀ 'ਚ ਹੋਰ ਐਸੇ ਕੋਈ ਪ੍ਰਮੁੱਖ ਹੈ ਨਹੀਂ ਇੱਥੇ ਪੰਜਾਬ 'ਚ, ਆਪਣੇ ਮੋਹਾਲੀ 'ਚ ਰਹਿਣ ਵਾਲੇ, ਜਿਨ੍ਹਾਂ ਦੀ ਮੈਂ ਜਾਣਕਾਰੀ ਦਵਾਂ ਔਰ ਉਹਦਾ ਮੈਂ ਗਿਲਾ ਕਰਾਂ, ਇਸ ਤਰ੍ਹਾਂ ਦਾ ਮੇਰੀ ਜਾਣਕਾਰੀ 'ਚ ਨਹੀਂ।
को फांसी दो, फांसी दो। गौ माता की जय। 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 गौ हत्या है देश पर कलंक साथियों। गौ हत्या देश पर कलंक साथियों।
ममता को न मारो ऐसे डंक साथियों, ममता को न मारो ऐसे डंक साथियों। भूखी प्यासी रोती है हमारी गौ माँ,
भूखी प्यासी रोती है हमारी गौ माँ।
देश पे सपूतों को पुकारे गौ माँ, देश के
सपूतों को पुकारे गौ माँ।
कामधेनु नंदनी दुलारी गौ माँ,
कामधेनु नंदनी दुलारी गौ माँ।
देखो कभी अपनी भी बारी आएगी,
देखो कभी अपनी भी बारी आएगी।
मौत का संदेशा ले बीमारी आएगी,
मौत का संदेशा ले बीमारी आएगी।
पूछेंगे कन्हैया क्यों मारी मेरी माँ,
पूछेंगे कन्हैया क्यों मारी मेरी माँ।
कामधेनु नंदनी दुलारी गौ माँ,
कामधेनु नंदनी दुलारी गौ माँ।
साधु संत मुनियों की प्यारी गौ माँ,
साधु संत मुनियों की प्यारी गौ माँ।
संकटों में आज है हमारी गौ माँ,
संकटों में आज है हमारी गौ माँ।
जय गौ माता।
जय गौ माता।